ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਅੱਜ ਆਪ ਜੀ ਦੇ ਨਾਲ ਜਿਹੜਾ ਸੰਤੋਖ ਹੈ, ਉਸ ਬਾਰੇ ਵਿਚਾਰ ਕਰਨੀ ਹੈ। ਗੁਰੂ ਮਹਾਰਾਜ ਆਪ ਕਿਰਪਾ ਕਰਕੇ ਬਖਸ਼ਿਸ਼ ਕਰ ਲੈਣ। ਕਿਉਂ ਇੱਕ ਪਾਸੇ ਹੈ ਸੰਤੋਖ, ਇੱਕ ਪਾਸੇ ਲੋਭੀ। ਲੋਭੀ ਕਿਸੇ ਤੋਂ ਖੋਹੇਗਾ, ਡਾਕਾ ਮਾਰੇਗਾ, ਹੇਰਾਫੇਰੀ ਕਰੇਗਾ। ਲੋਭੀ ਦਾ ਵਿਸਾਹ ਨਹੀਂ ਕੀਤਾ ਜਾ ਸਕਦਾ, ਨਾ ਉਹਦਾ ਕੋਈ ਰਿਸ਼ਤੇਦਾਰ ਹੈ, ਨਾ ਕੋਈ ਮਿੱਤਰ ਹੈ, ਨਾ ਉਹਨੂੰ ਕੋਈ ਮਾਂ ਪਿਓ ਦੀ ਲੱਜ ਹੈ। ਪਰ ਦੂਸਰੇ ਦੇ ਉਲਟ ਸੰਤੋਖੀ ਜਿਹੜਾ ਹੈ, ਉਹ ਸਾਰਿਆਂ ਤੋਂ ਸ੍ਰੇਸ਼ਟ ਹੈ। ਉਹ ਕਿਸੇ ਨੂੰ ਰੱਬ ਦਾ ਵੀ ਨਾਮ ਸੰਤੋਖੀ ਜਪ ਸਕਦਾ, ਕਿਸੇ ਨੂੰ ਦੇ ਵੀ ਉਹੀ ਸਕਦਾ, ਕਿਸੇ ਤੇ ਦਇਆ ਵੀ ਉਹਨੂੰ ਹੀ ਆਉਣੀ ਹੈ। ਜਿਵੇਂ ਪਾਤਸ਼ਾਹ ਨੇ ਪੰਜ ਗੁਣ ਦੱਸੇ ਨੇ ਬਹੁਤ ਵੱਡੇ, ਸੱਤ, ਸੰਤੋਖ, ਦਇਆ, ਧਰਮ ਤੇ ਧੀਰਜ। ਇਹ ਸੱਤ ਕੀ ਹੈ? ਪ੍ਰਮਾਤਮਾ। ਜੇ ਸੰਤੋਖ ਹੈ ਤੇ ਪ੍ਰਮਾਤਮਾ ਯਾਦ ਆਏਗਾ। ਸੇਵ ਕੀਤੀ ਸੰਤੋਖੀ ਜਿਨ ਸੱਚੋ ਸੱਚ ਧਿਆਇਆ। ਸੰਤੋਖੀ ਬੰਦਾ ਹੀ ਪਰਮਾਤਮਾ ਨੂੰ ਧਿਆਉਂਦਾ ਹੈ। ਸੰਤੋਖੀ ਬੰਦਾ ਹੀ ਜਿਹੜਾ ਹੈ ਉਹ ਉਹਦੇ ਨਾਲ ਪਿਆਰ ਪਾ ਸਕਦਾ ਹੈ ਪਰਮਾਤਮਾ ਨਾਲ। ਕਿਉਂ ਜਿਹੜਾ ਲੋਭੀ ਹੈ ਉਹਨੂੰ ਤੇ ਪਰਮਾਤਮਾ ਯਾਦ ਹੀ ਨਹੀਂ ਆਉਂਦਾ, ਉਹ ਤੇ ਮਾਇਆ ਪਿੱਛੇ ਦੌੜਾ ਫਿਰਦਾ। ਦਇਆ ਵੀ ਉਹਦੇ ਮਨ 'ਚ ਹੀ ਆਉਂਦੀ ਜਿਹਦੇ 'ਚ ਸੰਤੋਖ ਹੈ, ਕਿ ਕਿਸੇ ਨੂੰ ਦੇ ਵੀ ਉਹੀ ਸਕਦਾ ਹੈ ਜਿਹਦੇ 'ਚ ਦਇਆ। ਲੋਭੀ ਤੇ ਖੋਹੇਗਾ, ਡਾਕਾ ਮਾਰੇਗਾ, ਉਹ ਧੱਕੇ ਮਾਰੇਗਾ, ਕਿਸੇ ਦਾ ਹੱਕ ਮਾਰੇਗਾ। ਧਰਮ, ਧਰਮੀ ਵੀ ਉਹੀ ਬੰਦਾ ਹੋ ਸਕਦਾ ਜਿਹੜਾ ਸੰਤੋਖੀ ਹੈ। ਧੀਰਜ ਵੀ ਉਸੇ ਬੰਦੇ 'ਚ ਹੈ ਜਿਹਦੇ 'ਚ ਸੰਤੋਖ ਹੈ। ਇਸ ਕਰਕੇ ਇਹ ਜਿਹੜਾ ਸੰਤੋਖ ਹੈ ਸਭ ਤੋਂ ਸ੍ਰੇਸ਼ਟ ਹੈ। ਇਸੇ ਕਰਕੇ ਫਰੀਦ ਸਾਹਿਬ ਨੇ ਲਿਖਿਆ ਵੀ ਜ਼ਿੰਦਗੀ ਦਾ ਮਨੋਰਥ ਕੀ ਹੈ? ਇਹ ਸੰਤੋਖ ਹੈ। ਸਬਰ ਇਹ ਸੁਭਾਉ ਜੇ ਤੂੰ ਬੰਦਾ ਦ੍ਰਿੜ ਕਰੇ। ਆਂਹਦੇ ਜੇ ਤੂੰ ਆਪਣੇ ਮਨ 'ਚ ਦ੍ਰਿੜ ਕਰ ਲੈ ਸੰਤੋਖ ਨੂੰ, ਤੇ ਜ਼ਿੰਦਗੀ ਦਾ ਤੇਰਾ ਮਨੋਰਥ ਹੈ। ਤੇ ਮਨੋਰਥ ਕੀ ਹੈ? ਪਰਮਾਤਮਾ ਨੂੰ ਮਿਲਣ ਦਾ। ਤੇ ਮਿਲ ਵੀ ਤਾਂ ਹੀ ਸਕਦਾ ਜੇ ਤੂੰ ਸੰਤੋਖੀ ਹੈ। ਇਸ ਕਰਕੇ ਪਾਤਸ਼ਾਹ ਨੇ ਕਿਹਾ ਸੰਤੋਖ ਵੀ ਮਨੋਰਥ ਹੀ ਹੈ। ਜੇ ਸੰਤੋਖ ਪਾ ਲਿਆ ਤੇ ਪਰਮਾਤਮਾ ਪਾ ਲਿਆ। ਸਬਰ ਇਹ ਸੁਭਾਉ ਜੇ ਤੂੰ ਬੰਦਾ ਦ੍ਰਿੜ ਕਰੇ, ਵਧ ਥੀਵੇ ਦਰਿਆਓ ਟੁੱਟ ਨਾ ਥੀਵੇ ਵਾਰ। ਉਹ ਦਰਿਆ ਤੇ ਬਣ ਸਕਦਾ ਹੈ ਸੰਤੋਖ ਵਿੱਚ ਪਰਮਾਤਮਾ ਨੂੰ ਮਿਲ ਕੇ, ਭਾਵ ਦਿਆਲੂ ਹੋ ਸਕਦਾ, ਹਰ ਤੇ ਦਇਆ ਕਰ ਸਕਦਾ ਹੈ। ਪਰ ਕੋਈ ਟੁੱਟ ਕੇ ਉਹਦਾ ਸੰਤੋਖ ਜੇ ਟੁੱਟ ਜਾਵੇ ਤੇ ਉਹ ਭਾਵ ਉਹ ਛੋਟੇ ਦਿਲ ਵਾਲਾ ਨਹੀਂ ਹੋ ਸਕਦਾ। ਸੰਤੋਖੀ ਹਮੇਸ਼ਾ ਦਿਲ ਦਰਿਆ ਹੀ ਹੋਏਗਾ, ਹਰ ਤੇ ਦਇਆ ਹੀ ਆਏਗੀ, ਕਿਸੇ ਨੂੰ ਕੋਈ ਦਵੇਗਾ ਹੀ, ਉਹ ਵੰਡੇਗਾ ਹੀ ਕੁਛ, ਖੋਹਵੇਗਾ ਨਹੀਂ। ਸੋ ਅੱਗੇ ਫਿਰ ਕਬੀਰ ਸਾਹਿਬ ਕਹਿ ਰਹੇ ਨੇ, ਸ਼ੇਖ ਨੂੰ ਸਮਝਾ ਰਹੇ ਨੇ ਸੰਬੋਧਨ ਕਰਕੇ, ਸ਼ੇਖ ਸਬੂਰੀ ਬਾਹਰਾ ਕਿਆ ਹਜ ਕਾਬੇ ਜਾਏ, ਕਬੀਰ ਜਾ ਕੀ ਦਿਲ ਸਾਬਤ ਨਹੀਂ ਤਾਕੋ ਕਹਾ ਖੁਦਾਏ। ਹੇ ਸ਼ੇਖ, ਜੇ ਤੇਰਾ ਅੰਦਰ ਸੰਤੋਖ ਨਹੀਂ, ਸਬਰ ਸੰਤੋਖ ਨਹੀਂ, ਉਹ ਤੋਂ ਬਗੈਰ ਹੈ, ਖਾਲੀ ਹੈ, ਤੇਰੇ ਮਨ 'ਚ ਸੰਤੋਖ ਨਹੀਂ, ਲੋਭ ਹੈ, ਤੇ ਫਿਰ ਹੱਜ ਕਾਬੇ ਜਾਣ ਦਾ ਕੀ ਫਾਇਦਾ? ਕਾਬੇ ਜਾ ਕੇ ਹੱਜ ਕਰਨ ਦਾ ਫਿਰ ਕੋਈ ਲਾਭ ਨਹੀਂ ਗਾ। ਜੇ ਤੇਰੇ ਮਨ 'ਚ ਸੰਤੋਖ ਨਹੀਂ, ਲੋਭ ਹੈ, ਤੇ ਫਿਰ ਕੋਈ ਫਾਇਦਾ ਨਹੀਂ। ਪਾਤਸ਼ਾਹ ਕਹਿੰਦੇ, ਕਬੀਰ ਜਾ ਕੀ ਦਿਲ ਸਾਬਤ ਨਹੀਂ ਤਾਕੋ ਕਹਾ ਖੁਦਾਏ। ਜਿਹਦੇ ਮਨ 'ਚ ਕਹਿੰਦੇ ਸੰਤੋਖ ਹੀ ਨਹੀਂ ਹੈਗਾ, ਉਹਨੂੰ ਪਰਮਾਤਮਾ ਕਿੱਥੇ ਮਿਲੇਗਾ? ਉਹਨੂੰ ਪਰਮਾਤਮਾ ਨਹੀਂ ਮਿਲ ਸਕਦਾ। ਸੋ ਸੰਤੋਖ ਜਿਹੜਾ ਹੈ, ਇਹ ਸਭ ਤੋਂ ਵੱਡਾ ਗੁਣ ਹੈ, ਇਹਨਾਂ ਪੰਜਾਂ ਤੋਂ ਸ੍ਰੇਸ਼ਟ ਹੈ। ਅੱਗੇ ਪਹਿਲੇ ਪਾਤਸ਼ਾਹ ਕਹਿ ਰਹੇ ਨੇ, ਸਿਦਕ ਸਬੂਰੀ ਸਾਧਕਾ ਸਬਰ ਤੋਸਾ ਮਲਾਇਕਾ। ਆਂਹਦਾ ਸਿਦਕੀਆਂ ਨੂੰ ਜਿਹੜਾ ਹੁੰਦਾ ਸਬਰ ਹੁੰਦਾ ਹੈ, ਸੰਤੋਖ ਹੁੰਦਾ ਹੈ, ਤੇ ਉਹਨਾਂ ਦਾ ਪਰਮਾਤਮਾ ਨੂੰ ਮਿਲਣ ਦੀ ਰਸਤੇ ਦੀ ਪੂੰਜੀ ਵੀ ਕੀ ਆ? ਸਬਰ ਤੋਸਾ ਮਲਾਇਕਾ। ਇਹਨਾਂ ਗੁਰਮੁਖਾਂ, ਸੰਤਾਂ, ਮਹਾਂਪੁਰਖਾਂ ਦੀ ਜਿਹੜੀ ਸੰਤੋਖ ਤੇ ਸਬਰ ਹੀ ਜਿਹੜਾ ਹੈ, ਇਹੀ ਉਹਨਾਂ ਦੀ ਪੂੰਜੀ ਹੈ। ਇਹ ਇਹਦੇ ਕਰਕੇ ਹੀ ਉਹ ਪਰਮਾਤਮਾ ਨੂੰ ਮਿਲਦੇ ਨੇ। ਭਾਵ ਉਹਨਾਂ ਨੂੰ ਰਸਤੇ 'ਚ ਕੋਈ ਰੁਕਾਵਟ ਨਹੀਂ ਆਉਂਦੀ ਜਿਹੜਾ ਸੰਤੋਖੀ ਹੈ। ਤੇ ਪਾਤਸ਼ਾਹ ਕਹਿੰਦੇ ਪਰਮਾਤਮਾ ਦਾ ਨਾਮ ਹੀ ਉਹ ਧਿਆ ਸਕਦਾ ਹੈ, ਉਹਨੂੰ ਯਾਦ ਵੀ ਉਹੋ ਹੀ ਕਰਦਾ ਹੈ ਜਿਹਦੇ ਅੰਦਰ ਸੰਤੋਖ ਹੈ। ਮਨ ਕੋ ਹੋਏ ਸੰਤੋਖ ਧਿਆਈਏ ਸਦਾ ਹਰ। ਉਹ ਹਰ ਵੇਲੇ ਪਰਮਾਤਮਾ ਨੂੰ ਧਿਆਉਂਦਾ। ਤੇ ਜਿਹੜਾ ਭੁੱਖਾ ਹੈ, ਲੋਭੀ ਹੈ, ਉਹ ਤੇ ਖਾਣ ਪੀਣ ਵਾਲੀ ਤ੍ਰਿਸ਼ਨਾ ਹੀ ਨਹੀਂ ਉਹਦੀ ਮਰਨੀ, ਤੇ ਰੱਬ ਨੂੰ ਕਿੱਥੇ ਯਾਦ ਆਉਣਾ? ਪਰਮਾਤਮਾ ਵੀ ਯਾਦ ਉਹਨੂੰ ਹੀ ਆਉਂਦਾ ਹੈ ਜਿਹਦੇ ਅੰਦਰ ਸੰਤੋਖ ਹੈ। ਮਨ ਕੋ ਹੋਏ ਸੰਤੋਖ ਧਿਆਈਏ ਸਦਾ ਹਰ। ਅੱਗੇ ਫਿਰ ਪਾਤਸ਼ਾਹ ਕਹਿ ਰਹੇ ਨੇ, ਜਿਹਨੂੰ ਸੰਤੋਖ ਆ ਉਹਦੀ ਭੁੱਖ ਮਿਟ ਜਾਂਦੀ ਹੈ, ਉਹ ਰੱਜ ਜਾਂਦਾ ਹੈ, ਤ੍ਰਿਪਤ ਹੋ ਜਾਂਦਾ। ਇਹ ਪੰਜਵੇਂ ਪਾਤਸ਼ਾਹ ਸਾਨੂੰ ਕਹਿ ਰਹੇ ਨੇ। ਪੰਜਵੇਂ ਪਾਤਸ਼ਾਹ, ਮਨ ਕੋ ਹੋਏ ਸੰਤੋਖ ਭੂਖਾ ਧਰਾਪੀਏ। ਜਿਹਦੇ ਅੰਦਰ ਭੁੱਖ ਹੈ ਨਾ, ਉਹਨੂੰ ਵੀ ਜੇ ਸੰਤੋਖ ਨਾਮ ਜਪਣ ਦੇ ਨਾਲ, ਪਰਮਾਤਮਾ ਦੀ ਸਾਧ ਸੰਗਤ 'ਚ ਬਹਿ ਕੇ ਪਰਮਾਤਮਾ ਦਾ ਨਾਮ ਜਪਣ ਨਾਲ ਜਦੋਂ ਉਹਨੂੰ ਸਮਝ ਲੱਗ ਜਾਏ ਵੀ ਸੰਸਾਰ ਨਾਸ਼ਵਾਨ ਹੈ, ਨਾਲ ਕੋਈ ਨਹੀਂ ਜਾਣਾ ਤੇ ਕੇਵਲ ਤੇ ਕੇਵਲ ਪਰਮਾਤਮਾ ਦਾ ਨਾਮ ਹੀ ਨਾਲ ਸਾਡੇ ਜਾਣਾ, ਤੇ ਉਹਨੂੰ ਜਿਹਦੇ ਅੰਦਰ ਸੰਤੋਖ ਆ ਗਿਆ ਉਹਦੀ ਭੁੱਖ ਸਾਰੀ ਮਿਟ ਜਾਂਦੀ, ਰੱਜ ਜਾਂਦਾ। ਭੁੱਖਾ ਧਰਾਪੀਏ, ਭਾਵ ਉਹ ਤ੍ਰਿਸ਼ਨਾ ਮਰ ਜਾਂਦੀ ਹੈ, ਉਹ ਰੱਜ ਜਾਂਦਾ ਹੈ। ਅੱਗੇ ਪਾਤਸ਼ਾਹ ਕਹਿੰਦੇ ਵੀ ਜਿਹੜਾ ਸਤਯੁਗੀ ਜੀਵ ਕੌਣ ਹੈ? ਸਤਯੁਗ ਰਸ ਸੰਤੋਖ ਕਾ ਧਰਮ ਅੱਗੇ ਰਥਵਾਓ। ਜਿਹੜਾ ਸਤਯੁਗੀ ਜੀਵ ਉਹ ਹੈ, ਸਤ ਤੋਂ ਭਾਵ ਪਰਮਾਤਮਾ, ਭਾਵ ਜਿਹੜਾ ਪਰਮਾਤਮਾ ਨਾਲ ਮਿਲਿਆ ਹੈ, ਜਿਹਦੇ ਅੰਦਰ ਸੰਤੋਖ ਹੈ, ਤੇ ਚਲਾਉਣ ਵਾਲਾ ਕੌਣ ਹੈ? ਧਰਮ ਹੈ। ਜੇ ਸੰਤੋਖ ਹੈ ਤੇ ਧਰਮ ਹੈ, ਜੇ ਸੰਤੋਖ ਨਹੀਂ ਤੇ ਧਰਮ ਨਹੀਂ ਹੋ ਸਕਦਾ, ਆਦਮੀ ਧਰਮੀ ਨਹੀਂ ਹੋ ਸਕਦਾ, ਉਹ ਸਤਯੁਗੀ ਨਹੀਂ ਹੋ ਸਕਦਾ। ਪਾਤਸ਼ਾਹ ਕਹਿ ਰਹੇ ਨੇ, ਸਿਦਕ ਕਰ ਸਿਜਦਾ ਮਨ ਕਰ ਮਕਸੂਦ। ਆਂਹਦੇ ਮਨ ਨੂੰ ਆਪਣੇ ਨੂੰ ਇਹ ਨਿਸ਼ਾਨਾ ਬਣਾ ਕਿ ਮੇਰੇ 'ਚ ਸਿਦਕ ਤੇ ਸੰਤੋਖ ਆ ਜਾਏ, ਸਬਰ ਤੇ ਸੰਤੋਖ ਆ ਜਾਏ। ਫਿਰ ਕਹਿੰਦੇ ਪਰਮਾਤਮਾ ਅੱਗੇ ਤੇਰਾ ਸਿਰ ਨਿਆਉਣਾ ਪ੍ਰਵਾਨ ਹੈ। ਉਸ ਤਰ੍ਹਾਂ ਜੇ ਮਨ 'ਚ ਖੋਟ ਹੈ ਤੇ ਫਿਰ ਕਹਿੰਦੇ ਸਿਰ ਨਿਵਾਏ ਕਿਆ ਥੀਐ ਜੇ ਹਿਰਦੇ ਕਸੁੱਧੇ ਜਾਏ। ਉਹ ਸਿਰ ਨਿਵਾਉਣ ਦਾ ਕੋਈ ਫਾਇਦਾ ਨਹੀਂ ਜੇ ਮਨ 'ਚ ਖੋਟ ਹੈ, ਲੋਭ ਹੈ, ਲਾਲਚ ਹੈ। ਪਾਤਸ਼ਾਹ ਕਹਿੰਦੇ ਸਿਰ ਹੀ ਨਿਵਾਉਣਾ ਉਹ ਹੈ ਜਿਹਨੂੰ ਤੇਰੇ ਮਨ 'ਚ ਸੰਤੋਖ ਹੈ। ਇਹ ਜ਼ਿੰਦਗੀ ਦਾ ਪ੍ਰਯੋਜਨ ਹੈ, ਇਹ ਨਿਸ਼ਾਨਾ ਹੈ। ਜੇ ਤੇਰ ਦੇਖਾਂ ਤੇ ਤੇਰ ਮੌਜੂਦ, ਫਿਰ ਜਿੱਧਰ ਵੀ ਮੈਂ ਦੇਖਦਾ ਮੈਨੂੰ ਫਿਰ ਪ੍ਰਮਾਤਮਾ ਦਿਖਦਾ। ਸੰਤੋਖੀ ਬੰਦੇ ਨੂੰ ਹਰ ਥਾਂ ਪ੍ਰਮਾਤਮਾ, ਹਰ ਇੱਕ ਦੇ ਅੰਦਰ ਪ੍ਰਮਾਤਮਾ ਨਜ਼ਰ ਆਉਂਦਾ। ਪੰਜਵੇਂ ਪਾਤਸ਼ਾਹ ਫਿਰ ਸਾਨੂੰ ਉਪਦੇਸ਼ ਕਰ ਰਹੇ ਨੇ, ਸਿੱਖਿਆ ਦੇ ਰਹੇ ਨੇ, ਮਨ ਸੰਤੋਖ ਸਰਬ ਜੀ ਦਇਆ। ਜਿਹਦੇ 'ਚ ਸੰਤੋਖ ਹੈ ਉਹਨੂੰ ਸਾਰਿਆਂ ਤੇ ਦਇਆ ਆਏਗੀ, ਕਿ ਸਾਰਿਆਂ ਦੇ ਅੰਦਰ ਉਹਨੂੰ ਪਰਮਾਤਮਾ ਨਜ਼ਰ ਆਵੇਗਾ। ਤੇ ਲੋਭੀ ਸਾਰਿਆਂ ਕੋਲੋਂ ਖੋਹੇਗਾ, ਸਾਰਿਆਂ ਤੇ ਡਾਕੇ ਮਾਰੇਗਾ, ਹਰ ਇੱਕ ਦਾ ਹੱਕ ਮਾਰੇਗਾ। ਪਾਤਸ਼ਾਹ ਕਹਿੰਦੇ ਮਨ ਸੰਤੋਖ ਸਰਬ ਜੀ ਦਇਆ, ਜਿਹਦੇ ਹਿਰਦੇ ਵਿੱਚ ਸੰਤੋਖ ਹੈ ਉਹ ਸਾਰਿਆਂ ਜੀਆਂ ਤੇ ਉਹਨੂੰ ਦਰਦ ਦਇਆ ਆਵੇਗੀ। ਉਹ ਦਇਆ ਕਿਹਨੂੰ ਆਉਂਦੀ ਹੈ? ਜਿਹਦੇ ਅੰਦਰ ਪਰਮਾਤਮਾ ਵਸਦਾ, ਹੋਰ ਦੂਜੇ ਵਿੱਚ ਨਹੀਂ ਆ ਸਕਦੀ। ਤੇ ਸੰਤੋਖ ਹੋਣ ਦੇ ਨਾਲ ਹੀ ਪਰਮਾਤਮਾ ਹਿਰਦੇ 'ਚ ਵਸਣਾ। ਅੱਗੇ ਪਾਤਸ਼ਾਹ, ਪੰਜਵੇਂ ਪਾਤਸ਼ਾਹ ਸਾਨੂੰ ਸਮਝਾ ਰਹੇ ਨੇ, ਥਾਲ ਵਿੱਚ ਤਿੰਨ ਵਸਤੂ ਪਈਓ, ਸਤ ਸੰਤੋਖ ਵਿਚਾਰੋ। ਪਾਤਸ਼ਾਹ ਨੇ ਕਹਿੰਦੇ ਸਾਨੂੰ ਥਾਲ 'ਚ ਪਾ ਕੇ ਤਿੰਨ ਗੁਣ ਦਿੱਤੇ ਨੇ, ਸਤ, ਸੰਤੋਖ ਤੇ ਵਿਚਾਰ। ਤੇ ਸਤ ਜਿਹੜਾ ਪਰਮਾਤਮਾ ਹੈ ਉਹ ਸੰਤੋਖ ਦੇ, ਜਿਹਦੇ ਅੰਦਰ ਸੰਤੋਖ ਹੋਗਾ ਉਹੀ ਮੰਗੇਗਾ ਤੇ ਉਹੀ ਵਿਚਾਰ ਕਰੇਗਾ। ਪਰਮਾਤਮਾ ਦੇ ਗੁਣ ਵੀ ਉਹ ਗਾਏਗਾ ਜਿਹੜਾ ਸੰਤੋਖੀ ਹੈ। ਲੋਭੀ ਜਿਹੜਾ ਪਰਮਾਤਮਾ ਦੇ ਗੁਣ ਨਹੀਂ ਗਾ ਸਕਦਾ, ਉਹ ਵੀ ਪਰਮਾਤਮਾ ਦੀ ਵਿਚਾਰ ਵੀ ਉਹੀ ਕਰ ਸਕਦਾ। ਅੱਗੇ ਪਹਿਲੇ ਪਾਤਸ਼ਾਹ ਫਿਰ ਸਾਨੂੰ ਕਹਿੰਦੇ ਨਾਮ ਬੀਜ ਸੰਤੋਖ ਸੁਹਾਗਾ, ਰਖ ਗਰੀਬੀ ਵੇਸ। ਪਰਮਾਤਮਾ ਨੂੰ ਮਿਲਣ ਦੇ ਗੁਣ ਦੱਸੇ ਆ ਪਾਤਸ਼ਾਹ ਨੇ। ਤੇ ਕਹਿੰਦੇ ਨਾਮ ਸੰਤੋਖੀ ਬੰਦਾ ਹੀ ਜਿਹੜਾ ਨਾਮ ਦਾ ਬੀਜ ਬੋਏਗਾ ਤੇ ਉਹੀ ਜਿਹੜਾ ਜਿਹੜਾ ਗਰੀਬੀ ਵੇਸ ਭਾਵ ਨਿਮਰਤਾ ਵੀ ਉਹਦੇ ਅੰਦਰ ਹੀ ਆਏਗੀ ਜਿਹੜਾ ਬੰਦਾ ਸੰਤੋਖੀ ਹੈ। ਤੋ ਇਸ ਕਰਕੇ ਇਹ ਪਾਤਸ਼ਾਹ, ਪਹਿਲੇ ਪਾਤਸ਼ਾਹ ਵੀ ਕਹਿੰਦੇ ਨੇ ਕਿ ਨਾਮ ਦਾ ਬੀਜ ਵੀ ਤਾਂ ਹੀ ਬੋਇਆ ਜਾਏਗਾ ਜਿੱਦਾਂ ਪੈਲੀ ਵਿੱਚ ਵੱਤਰ ਹੋਵੇ ਨਾ ਤੇ ਫਿਰ ਫਸਲ ਬੀਜੀ ਜਾਂਦੀ। ਇਸੇ ਤਰ੍ਹਾਂ ਜਿਸ ਦੇ ਹਿਰਦੇ ਵਿੱਚ ਸੰਤੋਖ ਹੈ, ਨਾਮ ਦਾ ਬੀਜ ਵੀ ਉੱਥੇ ਬੀਜਿਆ ਜਾਏਗਾ। ਹੰਕਾਰੀ ਤੇ ਲੋਭੀ ਦੇ ਹਿਰਦੇ ਵਿੱਚ ਨਾਮ ਦਾ ਬੀਜ ਨਹੀਂ, ਕੋਈ ਨਾਮ ਯਾਦ, ਜਿੱਥੇ ਲੋਭ ਤੇ ਹੰਕਾਰ ਹੈ ਉੱਥੇ ਰੱਬ ਨਹੀਂ ਹੁੰਦਾ, ਉਹ ਨਾਮ ਪ੍ਰਮਾਤਮਾ ਯਾਦ ਹੀ ਨਹੀਂ ਆਉਂਦਾ। ਤੇ ਉਹਦੇ 'ਚ ਨਿਮਰਤਾ ਵੀ ਆ ਜਾਂਦੀ ਹੈ ਤੇ ਉਹਦੇ 'ਚ ਭੁੱਖ ਕੋਈ ਨਹੀਂ, ਮੰਗ ਕੋਈ ਨਹੀਂ, ਨਿਮਰਤਾ ਹੀ ਹੋਣੀ, ਧੀਰਜ ਹੋਣੀ ਹੈ, ਨਿਮਰਤਾ ਹੋਏਗੀ ਜਿਹਦੇ ਅੰਦਰ ਸੰਤੋਖ ਹੈ।
ਇਸੇ ਕਰਕੇ ਪਾਤਸ਼ਾਹ ਨੇ ਕਿਹਾ, ਗਰੀਬੀ ਗਦਾ ਹਮਾਰੀ, ਖੰਨਾ ਸਗਲ ਰੇਨ ਸਾਰੀ, ਇਸ ਕੋ ਕੋਈ ਨਾ ਟਕੇ ਵਿਕਾਰੀ। ਗੁਰ ਪੂਰੇ ਇਹ ਗੱਲ ਸਾਰੀ, ਉਸ ਅੱਗੇ ਕੋਈ ਟਿਕ ਨਹੀਂ ਸਕਦਾ ਜਿਹਦੇ 'ਚ ਸੰਤੋਖ ਹੈ ਤੇ ਨਿਮਰਤਾ ਹੈ। ਗਰੀਬੀ ਗਦਾ ਹਮਾਰੀ, ਖੰਨਾ ਸਗਲ ਰੇਨ ਸਾਰੀ, ਇਸ ਆਗੇ ਕੋਈ ਨਾ ਟਿਕੇ ਵਿਕਾਰੀ। ਗੁਰ ਪੂਰੇ ਇਹ ਗੱਲ ਸਾਰੀ, ਪੂਰੇ ਗੁਰ ਨੇ ਗੱਲ ਸਾਨੂੰ ਦਿੱਤੀ ਹੈ ਵੀ ਇਹ ਤੁਹਾਡਾ ਆਸਰਾ ਹੈ ਮਨ ਦਾ, ਜਿਹਦੇ 'ਚ ਗਰੀਬੀ ਹੈ। ਫਿਰ ਪੰਜਵਾਂ ਕਾਂਟ ਸਾਹਿਬ ਕਹਿ ਰਹੇ ਨੇ, ਮਨ ਸੰਤੋਖ ਨਾਮ ਜਪ ਲੀਨੇ। ਜਿਹਦੇ ਮਨ 'ਚ ਸੰਤੋਖ ਹੈ, ਉਹ ਹੀ ਪਰਮਾਤਮਾ ਦਾ ਨਾਮ ਜਪੇਗਾ। ਜਿਹਦੇ 'ਚ ਹੰਕਾਰ ਹੈ, ਹਉਮੈ ਆ ਜਾਂ ਲੋਭ ਹੈ, ਉਹ ਪਰਮਾਤਮਾ ਦਾ ਨਾਮ ਨਹੀਂ ਜਪ ਸਕਦਾ। ਸੰਤੋਖ ਆਇਆ ਮਨ ਪੂਰਾ ਪਾਇਆ। ਜਦੋਂ ਮਨ ਦੇ, ਪੰਜਵੇਂ ਪਾਤਸ਼ਾਹ ਕਹਿ ਰਹੇ, ਮਨ 'ਚ ਸੰਤੋਖ ਆ ਜਾ ਤਾਂ ਪੂਰਾ ਪ੍ਰਭੂ ਜਿਹੜਾ ਹੈ ਉਹਦੇ ਨਾਲ ਮਿਲਾਪ ਤਾਂ ਹੀ ਹੋ ਸਕਦਾ ਜੇ ਮਨ 'ਚ ਸੰਤੋਖ ਆ। ਆਸਾ ਦੀ ਵਾਰ 'ਚ ਗੁਰੂ ਨਾਨਕ ਦੇਵ ਸਾਹਿਬ ਸੱਚੇ ਸਮਝਾ ਪਾਤਸ਼ਾਹ ਉਪਦੇਸ਼ ਕਰ ਰਹੇ ਨੇ, ਸੇਵ ਕੀਤੀ ਸੰਤੋਖੀ ਜਿਨ ਸੱਚੋ ਸੱਚ ਧਿਆਇਆ। ਪਰਮਾਤਮਾ ਦਾ ਸਿਮਰਨ ਵੀ ਉਹੀ ਕਰ ਸਕਦਾ ਹੈ ਤੇ ਉਹਨੂੰ ਸੱਚੇ ਪਰਮਾਤਮਾ ਨੂੰ ਧਿਆ ਵੀ ਉਹੀ ਸਕਦਾ, ਯਾਦ ਵੀ ਉਹੀ ਕਰ ਸਕਦਾ ਜਿਹਦੇ ਅੰਦਰ ਸੰਤੋਖ ਹੈ। ਸੰਤੋਖੀ ਬੰਦਾ ਹੀ ਪਰਮਾਤਮਾ ਦਾ ਸਿਮਰਨ ਤੇ ਸੇਵਾ ਕਰ ਸਕਦਾ ਹੈ, ਉਹੀ ਉਹਦਾ ਨਾਮ ਧਿਆ ਸਕਦਾ ਹੈ। ਫਿਰ ਉਹ ਕਹਿੰਦਾ, ਮੰਦੇ ਪੈਰ ਨਾ ਰੱਖੀਅਨ ਕਰ ਸੁਕ੍ਰਿਤ ਧਰਮ ਕਮਾਇਆ। ਉਹ ਠੱਗੀ ਨਹੀਂ ਮਾਰਦਾ, ਹੇਰਾ ਫੇਰੀ ਨਹੀਂ ਕਰਦਾ, ਕਿਸੇ ਦੇ ਮਾੜੇ ਕਰਮ ਨਹੀਂ ਕਰਦਾ। ਉਹ ਫਿਰ ਚੰਗੇ ਸੁਕ੍ਰਿਤ, ਸਭ ਤੋਂ ਚੰਗੇ ਨੇਕ ਕਰਮ ਕਰਦਾ ਹੈ ਤੇ ਧਰਮ ਦੀ ਕਮਾਈ। ਧਰਮ ਕੀ ਹੈ? ਸਰਬ ਧਰਮ ਸ੍ਰੇਸ਼ਟ ਧਰਮ ਹਰ ਕੋ ਨਾਮ ਜਪ ਨਿਰਮਲ ਕਰਮ। ਨਿਰਮਲ ਕਰਮ ਵੀ ਜਨ ਜਪ ਜਨ ਸਦਾ ਸਦਾ ਦਿਨ ਰੈਣੀ, ਸਭ ਤੇ ਊਚ ਨਿਰਮਲੇ ਕਰਮ। ਉਹ ਹਰ ਵੇਲੇ ਪ੍ਰਮਾਤਮਾ ਦੇ ਨਾਮ ਨਾਲ ਜੁੜਿਆ ਰਹਿੰਦਾ ਹੈ। ਅੱਗੇ ਜਿਵੇਂ ਗੁਰੂ ਦਸਵੇਂ ਪਾਤਸ਼ਾਹ ਜੀ ਨੇ, ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਸਾਨੂੰ ਇਹ ਸੰਤੋਖੀ ਦਾ ਹੀ ਇਹ ਗੁਣ ਹੁੰਦਾ ਹੈ, ਜਿਨ੍ਹਾਂ ਨੇ ਆਪਣਾ ਘਰ ਵੀ ਅਨੰਦਪੁਰ ਸਾਹਿਬ ਦਾ ਛੱਡ ਦਿੱਤਾ, ਸਾਹਿਬਜ਼ਾਦੇ ਵੀ ਸ਼ਹੀਦ ਹੋ ਗਏ, ਮਾਤਾ ਜੀ ਵੀ ਸ਼ਹੀਦ ਹੋ ਗਏ, ਤੇ ਫਿਰ ਮਾਛੀਵਾੜੇ ਦੇ ਜੰਗਲ 'ਚ ਉਸ ਪਰਮਾਤਮਾ ਦਾ ਸ਼ੁਕਰ ਕਰਦੇ ਨੇ। ਮਿੱਤਰ ਪਿਆਰੇ ਨੂੰ ਕਹਿਣਾ, ਹਾਲ ਮੁਰੀਦਾਂ ਦਾ ਕਹਿਣਾ। ਇਹ ਸੰਤੋਖੀ ਬੰਦਾ ਹੀ ਕਹਿ ਸਕਦਾ ਜਿਹਦੇ ਅੰਦਰ ਸਬਰ ਤੇ ਸੰਤੋਖ ਹੈ। ਮਿੱਤਰ ਪਿਆਰੇ ਨੂੰ ਕਹਿਣਾ, ਹਾਲ ਮੁਰੀਦਾਂ ਦਾ ਕਹਿਣਾ, ਤੁਧ ਬਿਨ ਰੋਗ, ਪਾਤਸ਼ਾਹ ਜੇ ਤੂੰ ਨਹੀਂ ਤੇ ਮੈਂ ਰੋਗੀ। ਤੇ ਤੇਰੇ ਨੂੰ ਭੁੱਲ ਕੇ ਜੇ ਮੈਂ ਰਜਾਈਆਂ ਦੇ ਨਿੱਘਾਂ ਵਿੱਚ ਸੌਂ ਜਾਵਾਂ ਤੇ ਕਹਿੰਦੇ ਉਹ ਤੇ ਮੇਰਾ ਸੱਪਾਂ ਨਾਲ ਸੌਣ ਦੇ ਬਰਾਬਰ। ਇਹ ਸੰਤੋਖ ਜਿਹੜਾ ਬੜੀ ਵੱਡੀ ਚੀਜ਼ ਹੈ, ਤਾਂ ਗੁਰੂ ਦੀ ਬਖਸ਼ਿਸ਼ ਹੋਵੇ, ਜਿਹੜਾ ਨਾਮ ਨਾਲ ਜੁੜਿਆ ਹੈ, ਜਿਹਨੂੰ ਇਹ ਸਮਝ ਹੈ ਕਿ ਸੰਸਾਰ ਸਾਰਾ ਨਾਸਵਾਨ ਹੈ, ਇਹ ਸਾਡੇ ਨਾਲ ਨਹੀਂ ਜਾਣਾ। ਜਿਹਨੂੰ ਇਹ ਗੁਰਬਾਣੀ ਦੀ ਓਟ ਆਸਰਾ ਲੈ ਕੇ ਇਹ ਗਿਆਨ ਹੋ ਗਿਆ ਕਿ ਇਹ ਸੰਸਾਰ ਦੇ ਪਰਿਵਾਰ ਜਿੰਨਾ ਵੀ ਇਹਨਾਂ ਅੱਖਾਂ ਨਾਲ ਦਿਸਦਾ, ਜੋ ਦੀਸੇ ਸੋ ਚਾਲਣਹਾਰ, ਲਪਟ ਰਿਓ ਤੇ ਅੰਧ ਅੰਧਾਰ, ਬਟਾਊ ਸਿਓ ਜੋ ਲਾਵੇ ਨੇਹ, ਤਾ ਕੋ ਹਾਥ ਨਾ ਆਵੇ ਟੇਹ।
ਕਹਿੰਦੇ ਅਖੀਰ ਵੇਲੇ ਤੇਰੇ ਸੰਗ ਸਹਾਈ ਜਿਹੜਾ ਆਉਣਾ ਪ੍ਰਮਾਤਮਾ ਦਾ ਨਾਮ ਹੈ, ਉਹ ਤਾਂ ਹੀ ਆ ਸਕਦਾ ਜੇ ਆਦਮੀ ਦੇ ਅੰਦਰ ਸੰਤੋਖ ਹੈ। ਗੁਰੂ ਮਹਾਰਾਜ ਬਖਸ਼ਿਸ਼ ਕਰਨ, ਸਾਨੂੰ ਵੀ ਸੰਤੋਖ ਦੀ ਦਾਤ ਬਖਸ਼ਣ ਤਾਂ ਕਿ ਅਸੀਂ ਆਪਣਾ ਜੀਵਨ ਸਫਲਾ ਕਰ ਸਕੀਏ। ਭੁੱਲ ਚੁੱਕ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।